ਦੇ ਵਿੱਚ ਪੱਕੇ ਮਿਲਦੇ। ਸੌ ਦੇ ਵਿੱਚੋਂ ਨੱਬੇ ਲੋਕੀ, ਸੌ ਦੇ ਵਿੱਚੋਂ ਨੱਬੇ ਲੋਕੀ ਖੁਦ ਕੋਲੋਂ ਹੀ ਅੱਕੇ ਮਿਲਦੇ। ਸਾਰਾ ਕੁਝ ਜਾਣਦਿਆਂ ਵੀ, ਸਾਰਾ ਕੁਝ ਜਾਣਦਿਆਂ ਵੀ ਹੋ ਕੇ ਹੱਕੇ ਬੱਕੇ ਮਿਲਦੇ। ਆਉਂਦੇ ਹੀ ਗਲ ਪੈ ਜਾਂਦੇ ਨੇ, ਆਉਂਦੇ ਹੀ ਗਲ ਪੈ ਜਾਂਦੇ ਨੇ, ਗੈਰਾਂ ਦੇ ਹਨ ਚੱਕੇ ਮਿਲਦੇ। ਪਾਣੀ ਦੀ ਘੁੱਟ ਨਹੀਂ ਫੜਾਉਂਦੇ, ਪਾਣੀ ਦੀ ਘੁੱਟ ਨਹੀਂ ਫੜਾਉਂਦੇ। ਸੰਧੂ ਸਾਹਿਬ, ਪਾਣੀ ਦੀ ਘੁੱਟ ਨਹੀਂ ਫੜਾਉਂਦੇ, ਇੰਨੇ ਕੁ ਹਨ ਥੱਕੇ ਮਿਲਦੇ। ਇਸ਼ਕ ਮੈਦਾਨੇ ਦੁੱਖ ਮਿਲਦੇ ਨੇ, ਇਸ਼ਕ ਮੈਦਾਨੇ ਦੁੱਖ ਮਿਲਦੇ ਨੇ, ਗਮ ਦੇ ਚੌਕੇ ਛੱਕੇ ਮਿਲਦੇ।
ਛੱਕੇ ਮਿਲ ਗਏ, ਕਿਆ ਬਾਤ।
ਰਾਜਵੀਰ ਨਹੀਂ ਗਲਤੀ ਕੋਈ, ਔਜਲਾ ਬ੍ਰਦਰ, ਰਾਜਵੀਰ ਨਹੀਂ ਗਲਤੀ ਕੋਈ, ਐਵੇਂ ਕਸ਼ਟ ਨਿਹੱਕੇ ਮਿਲ ਗਏ, ਐਵੇਂ ਕਸ਼ਟ ਨਿਹੱਕੇ ਮਿਲ ਗਏ। ਜੋ ਅੱਜ ਅਸੀਂ।